ਉਧਰਲੇ ਪਾਸੇ ਤੇ ਮਿੰਟੂ ਜੀ ਗੱਲ ਕਰੀਏ ਵਿਜੀਲੈਂਸ ਦੀ ਜੀ, ਤਾਂ ਵਿਜੀਲੈਂਸ ਨੇ ਸ਼ਿਕੰਜਾ ਜੋ ਕੱਸਿਆ ਇਸ ਵੇਲੇ ਜੀ, ਉਹਦੇ ਵਿੱਚ ਆ ਗਏ ਨੇ ਹਮਦਰਦ ਸਾਹਿਬ। ਮਿੰਟੂ ਜੀ, ਵੈਸੇ ਤਾਂ ਗੱਲ ਇਹ ਵੀ ਜਦੋਂ ਤੋਂ ਇਹਨਾਂ ਦੀ ਇਸ਼ਤਿਹਾਰਬਾਜ਼ੀ ਬੰਦ ਹੋਈ, ਉਹ ਤੋਂ ਬਾਅਦ ਲਗਾਤਾਰ ਸ਼ਿਕੰਜਾ ਜਾਰੀ ਸੀਗਾ ਕੱਸਣਾ, ਕਿਉਂਕਿ ਮੈਨੂੰ ਲੱਗਦਾ ਬਾਈ ਨਵੰਬਰ ਦੇ ਵਿੱਚ ਇਹਨਾਂ ਦੀ ਇਸ਼ਤਿਹਾਰਬਾਜ਼ੀ ਬੰਦ ਹੋ ਗਈ ਸੀਗੀ।
ਬਾਈ ਨਵੰਬਰ ਦੇ ਵਿੱਚ ਸਰਕਾਰੀ ਇਸ਼ਤਿਹਾਰ ਬੰਦ ਹੋ ਗਿਆ।
ਹਾਂਜੀ, ਦੋ ਹਜ਼ਾਰ ਬਾਈ ਦੇ ਵਿੱਚ ਨਵੰਬਰ। ਹਾਂਜੀ, ਉਹ ਤੋਂ ਬਾਅਦ ਨਗਦ
ਉਦੋਂ ਤੇ ਫਿਰ ਚੰਨੀ ਸਾਹਿਬ ਸੀਗੇ? ਨਹੀਂ, ਅੱਛਾ, ਇਹ ਮਾਨ ਸਾਹਿਬ ਆ ਗਏ।
ਮਾਨ ਸਾਹਿਬ ਆ ਗਏ ਮਾਰਚ ਤੋਂ ਬਾਅਦ, ਮਤਲਬ ਛੇ ਛੇ ਸੱਤ ਮਹੀਨੇ ਨਿਕਲੇ ਭਾਵ ਕਿ ਮੋਟਾ ਮੋਟਾ।
ਅੱਛਾ ਅੱਛਾ, ਮੈਂ ਸੌਰੀ ਮੈਂ ਅੱਛਾ, ਫਿਰ ਉਸ ਤੋਂ ਬਾਅਦ ਇਹਨਾਂ ਦੇ ਇਸ਼ਤਿਹਾਰ ਬੰਦ ਕੀਤੇ ਗਏ ਮਾਨ ਸਰਕਾਰ ਵੱਲੋਂ।
ਉਹ ਨਹੀਂ ਚੱਲੇ, ਫਿਰ ਪੱਕੇ ਕੋਕੇ ਲੱਗ ਗਏ ਉੱਧਰੋਂ ਤਾਂ
ਓਕੇ, ਅੱਛਾ, ਜਿਹੜੀ ਇਹਨਾਂ ਦੀ ਇਸ਼ਤਿਹਾਰ ਪਾਲਿਸੀ ਸੀ ਉਹਦੇ 'ਚ ਫਿਰ ਇਹਨਾਂ ਨੇ ਅਜੀਤ ਵਾਲਿਆਂ ਦੇ ਇਸ਼ਤਿਹਾਰ ਬੰਦ ਕੀਤੇ। ਅੱਛਾ, ਉੱਥੋਂ ਹੀ ਫਿਰ ਜ਼ਿਆਦਾ ਅਜੀਤ ਜਿਹੜਾ ਨਾ ਖੁੱਲ੍ਹ ਕੇ ਮੈਦਾਨ 'ਚ ਆਇਆ।
ਬੰਦ ਕਰ। ਹਾਂ, ਉਹ ਤੋਂ ਬਾਅਦ ਫਿਰ ਉਹਨਾਂ ਨੇ ਥੋੜ੍ਹੀਆਂ ਤਿੱਖੀਆਂ ਕੀਤੀਆਂ ਕਲਮਾਂ, ਕੰਮ ਚੱਲਿਆ ਅੱਗੇ ਤੇਜ਼।
ਹਾਂ, ਇਹ ਆਪਾਂ ਨੂੰ ਵੀ ਪਤਾ ਕਿ ਉਹ ਕਲਮਾਂ ਕਿਉਂ ਘੜੀਆਂ ਜਾਂਦੀਆਂ ਹੁੰਦੀਆਂ ਕਈ ਵਾਰ ਇਹ।
ਜੀ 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 ਹਾਂ, ਕਿਵੇਂ ਆ ਤੇ ਕਿਵੇਂ ਉੱਤੋਂ ਹੁਕਮ ਆ ਜਾਂਦੇ ਬਾਈ ਦੱਬੋ ਕਿੱਲੀ।
ਹਾਂਜੀ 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 ਫਿਰ ਹੇਠਲਿਆਂ ਨੂੰ ਵੀ ਜਿਹੜੇ ਹੁੰਦੇ ਆ ਸਟ੍ਰਿੰਗਰ ਵੀ ਹੁੰਦੇ, ਉਹਨਾਂ ਨੂੰ ਵੀ ਕਹਿ ਦਿੱਤਾ ਜਾਂਦਾ ਕਿ ਘੋੜੇ ਬੀੜ ਲਓ ਤੁਸੀਂ, ਚਾੜ ਦਿਓ ਪਟਾਣ।
ਹਾਂ, ਪੂਰਾ ਆਉਣ ਦਿਓ, ਆਉਣ ਦਿਓ ਕੰਮ, ਦੱਬੀ ਆਓ ਕਿੱਲੀ।
ਹਾਂਜੀ ਹਾਂਜੀ ਬਿਲਕੁਲ,
ਹਾਂਜੀ ਹਾਂਜੀ। ਤਾਂ ਉਸ ਤੋਂ ਬਾਅਦ ਆਪਾਂ ਵੈਸੇ ਗੱਲਬਾਤ ਕੀਤੀ ਸੀ ਮਿੰਟੂ ਜੀ, ਇੱਕ ਵਾਰੀ ਆਪਾਂ ਪਹਿਲਾਂ ਹੀ ਪ੍ਰੋਗਰਾਮ ਕੀਤਾ ਸੀਗਾ ਜੀ।
ਹਾਂਜੀ ਹਾਂਜੀ ਬਿਲਕੁਲ।
ਤਾਂ ਜੀ ਜੀ ਤਾਂ ਹੁਣ ਜਾ ਜੀ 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 ਤਾਂ ਹੁਣ ਜਾ ਕੇ ਮਿੰਟੂ ਜੀ ਆ ਗਿਆ, ਵਿੱਚ ਜ਼ਿਕਰ ਹੋ ਗਿਆ, ਕਹਿੰਦੇ ਕਿ ਹਮਦਰਦ ਸਾਹਿਬ ਦਾ, ਤਾਂ ਕਹਿੰਦੇ ਕਿ ਬਈ ਅਠਾਈਆਂ ਬੰਦਿਆਂ ਨੇ ਵਿੱਚ, ਮੈਂ ਅਠਾਈ ਬੰਦੇ ਨੇ, ਛੱਬੀ ਵਿੱਚੋਂ ਮੈਂ ਛੱਬੀ ਅਠਾਈ, ਚਲੋ ਦੋ ਦੋ ਦਰਜਨ ਤੋਂ ਜ਼ਿਆਦਾ ਹੀ ਆ ਗਏ।
ਹਾਂ, ਜਿਹੜੀ ਗੱਲ ਕੀਤੀ ਹੈ ਰੈਪੀਟੀਸ਼ਨ ਨਹੀਂ ਦੇਵਾਂਗੇ ਆਪਾਂ, ਉਹਦਾ ਗੱਲ ਕਰ ਲੈਂਦੇ ਆ। ਛੱਬੀ ਛੱਬੀ ਹੈ ਮੇਰੇ ਖਿਆਲ ਨਾਲ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਉਹਦੇ ਵਿੱਚ ਇੱਕ ਪ੍ਰਾਈਵੇਟ ਬੰਦਾ ਛੱਡ ਕੇ ਬਾਕੀ ਅਧਿਕਾਰੀ ਕਰਮਚਾਰੀ ਨੇ, ਗ੍ਰਿਫਤਾਰੀਆਂ ਵੀ ਹੋ ਗਈਆਂ ਨਾ ਯਕਦਮ।
ਹਾਂਜੀ, ਗ੍ਰਿਫਤਾਰੀਆਂ ਵੀ ਹੋ ਗਈਆਂ।
ਹਾਂਜੀ ਹਾਂਜੀ,
ਜੀ ਜੀ ਜੀ। ਤਾਂ ਹੁਣ ਕਹਾਣੀ ਜਾ ਕੇ ਕਿੱਥੇ ਜੇ ਖੜੀ ਹੈ ਮਿੰਟੂ ਜੀ, ਜਿਹੜਾ ਵਲੇਮਾ ਹੁਣ ਪੈ ਗਿਆ ਜਾ ਕੇ ਇਹ?
ਕਸੂਤਾ ਹੈ ਜੇ ਤੁਸੀਂ ਉਹ ਸਾਰਾ ਕੁਝ ਜਿੱਦਾਂ ਵਿਜੀਲੈਂਸ ਦੇ ਸਪੋਕਸਪਰਸਨ ਨੇ ਦੱਸਿਆ ਕਿ ਦੇਖੋ ਜੀ ਇਹਦੇ 'ਚ ਮਤਲਬ ਕਿ ਜੇ ਇਹਨੂੰ ਆਪਾਂ ਸਾਦੇ ਤਰੀਕੇ ਦੇ ਨਾਲ ਸ਼ਾਰਟਕਟ ਦੇ ਵਿੱਚ ਸਮਝਣਾ ਹੋਵੇ ਕਿ ਜਿਹੜੇ ਦੋਸ਼ ਨੇ, ਕਥਿਤ ਦੋਸ਼ ਨੇ, ਦੇਖੋ ਇਹ ਸਾਬਤ ਨਹੀਂ ਹੋਏ, ਕਥਿਤ ਦੋਸ਼ ਨੇ ਏਜੰਸੀ ਦੇ, ਤਾਂ ਉਹ ਕੀ ਕਹਿ ਰਹੇ ਆ ਕਿ ਇਹ ਜਿਹੜਾ Jang-e-Azadi Memorial ਸੀਗਾ ਇਹਦੇ ਵਾਸਤੇ ਬਜਟ ਰੱਖਿਆ ਗਿਆ ਸੀਗਾ ਤਿੰਨ ਸੌ ਪੰਦਰਾਂ ਕਰੋੜ ਦੇ ਕਰੀਬ।
ਜੀ ਜੀ।
ਤਾਂ ਉਹਦੇ ਵਿੱਚ ਜੋ ਹਮਦਰਦ ਜੀ ਸੀਗੇ, ਇਹ ਕਾਰਜਕਾਰੀ ਕਹਿ ਲਓ ਕਿ ਕਮੇਟੀ ਦੇ ਸਰਪ੍ਰਸਤ ਹੋ ਗਏ, ਕਾਰਜਕਾਰੀ ਅਫਸਰ ਸੀ ਇੱਕ ਆਈਏਐਸ ਅਫਸਰ, ਦੋ ਕਹਿ ਲਓ ਕਿ ਵੱਡੇ ਬੰਦੇ ਇਹਨਾਂ ਨੇ ਦਰਸਾਏ ਆ ਕਿ ਕੁਝ ਪੈਸਾ ਬਿਡਿੰਗ ਤੋਂ ਵੱਧ ਗਿਆ, ਕਈ ਥਾਵਾਂ ਤੇ ਜੋ ਮੱਦਾਂ ਸੀਗੀਆਂ, ਜਿੱਦਾਂ ਆਪਾਂ ਇਹਨੂੰ ਕਹੀਏ ਟੈਂਡਰ ਦੀ ਪ੍ਰਣਾਲੀ, ਕਿ ਉਹਦੀ ਅਣਦੇਖੀ ਹੋ ਗਈ।
ਜੀ। ਜੀ ਜੀ
ਤੇ ਜਿੱਦਾਂ ਆਹ ਹੁੰਦੇ ਆ ਕੰਸਲਟੈਂਟ ਨਕਸ਼ਾ ਇਤਿਆਦਿਕ ਬਣਾਉਣ ਵਾਲੇ, ਕਿ ਉਹਨਾਂ ਨੂੰ ਨੌ ਲੱਖ ਨੌ ਕਰੋੜ ਰੁਪਈਆ ਗਿਆ, ਪਰ ਉਹਨਾਂ ਨੇ ਨਾ ਤੇ ਸਹੀ ਢੰਗ ਨਾਲ ਕੰਮ ਕੀਤਾ ਤੇ ਨਾ ਪੂਰਨ ਤੌਰ ਤੇ ਕੰਮ ਨੇਪਰੇ ਚੜਿਆ। ਲੇਜ਼ਰ ਸ਼ੋਅ ਤੇ ਵੀ ਚੰਗਾ ਖਰਚ ਕੀਤਾ ਗਿਆ, ਬਜਟ ਰੱਖਿਆ ਗਿਆ, ਲੇਜ਼ਰ ਸ਼ੋਅ ਵੀ ਵੀਹ ਸੌ ਵੀਹ ਤੋਂ ਬੰਦ ਆ।
ਜੀ।
ਮਤਲਬ ਕਿ ਇਸ ਤਰ੍ਹਾਂ ਦੇ ਦੋਸ਼ ਕਥਿਤ ਤੌਰ ਤੇ ਬਰਜਿੰਦਰ ਸਿੰਘ ਹਮਦਰਦ ਦੀ ਅਗਵਾਈ ਵਾਲੀ ਜਿਹੜੀ ਉਹ ਕਮੇਟੀ ਸੀ ਜਾਂ ਜੋ ਉਹ ਟੀਮ ਬਣਾਈ ਗਈ ਸੀਗੀ ਇਸ ਮੈਮੋਰੀਅਲ ਨੂੰ ਨੇਪਰੇ ਚਾੜਨ ਵਾਸਤੇ, ਕਾਰਜ ਦੇਖੋ ਬਾਦਲ ਸਾਹਿਬ ਦਾ ਕੋਈ ਮਾੜਾ ਨਹੀਂ ਸੀਗਾ।
ਜੀ।
ਮਤਲਬ ਕਿ ਇੱਕ ਐਸੀ ਯਾਦਗਾਰ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਲੈ ਕੇ ਆਜ਼ਾਦੀ ਦੀ ਲੜਾਈ ਤੱਕ ਦੇ ਉਹ ਜਿਹੜੇ ਸੂਰਬੀਰ ਹੈ, ਯੋਧੇ ਹੈ, ਨਾਇਕ ਹੈ, ਕਿ ਉਹਨਾਂ ਦੀਆਂ ਸਮ੍ਰਿਤੀਆਂ ਨੂੰ, ਉਹਨਾਂ ਦੀਆਂ ਯਾਦਾਂ ਨੂੰ ਜਿਹੜਾ ਹੈ ਨਾ ਉਹ ਸੰਜੋਇਆ ਜਾਵੇ।
ਜੀ।
ਕੋਈ ਕਾਰਜ ਮਾੜਾ ਨਹੀਂ ਹੁੰਦਾ, ਇਸ ਤਰ੍ਹਾਂ ਕੋਈ ਕਾਰਜ ਮਾੜਾ ਨਹੀਂ ਆਪਾਂ ਕਹਿ ਸਕਦੇ। ਪਰ ਮੇਰਾ ਮੰਨਣਾ ਇਹ ਆ ਕਿ ਦੇਖੋ ਹੁਣ Barjinder Singh Hamdard ਜਿਹੜੇ ਆ, ਉਹ ਜਾਂ ਤਾਂ ਇਹਦੀ ਜਾਂਚ ਪੜਤਾਲ ਹੁਣ ਕਿਸੇ ਸੈਂਟਰਲ ਏਜੰਸੀ ਦੇ ਕੋਲ ਲਿਜਾਣਗੇ, ਕਿਉਂਕਿ ਮੋਦੀ ਸਾਹਿਬ ਨਾਲ ਮੁਲਾਕਾਤ ਹੋ ਚੁੱਕੀ ਆ ਹਮਦਰਦ ਸਾਹਿਬ ਦੀ ਆਲਰੇਡੀ, ਤੁਸੀਂ ਦੇਖਿਆ ਹੋਣਾ ਸ਼ਾਇਦ, ਤਸਵੀਰਾਂ ਨੈਟ ਤੇ ਤੁਹਾਨੂੰ ਮਿਲ ਜਾਣੀਆਂ ਨੇ।
ਜੀ।
ਇਸ ਤੋਂ ਇਲਾਵਾ ਉਹ ਪਹਿਲਾਂ ਹਾਈ ਕੋਰਟ ਦੇ ਵਿੱਚ ਜਾ ਚੁੱਕੇ ਆ, ਉਹਨਾਂ ਨੂੰ ਰਾਹਤ ਸਿਰਫ ਇੰਨੀ ਕੁ ਮਿਲੀ ਸੀ ਕਿ ਗ੍ਰਿਫਤਾਰੀ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਦੇਣਾ ਜ਼ਰੂਰੀ ਕਰ ਦਿੱਤਾ ਗਿਆ।
ਜੀ।
ਸਵਾਲਾਂ ਦਾ ਫਿਰ ਪੁਲੰਦਾ ਇਹਨਾਂ ਵੱਲ ਭੇਜਿਆ ਗਿਆ ਸੀਗਾ ਵਿਜੀਲੈਂਸ ਵੱਲੋਂ, ਤਾਂ ਉਹ ਜਾਂਚ ਪੜਤਾਲ ਦਾ ਜਿਹੜਾ ਸਾਰਾ ਪ੍ਰੋਸੈਸ ਸੀਗਾ ਉਹ ਪੂਰਾ ਹੋਣ ਤੋਂ ਬਾਅਦ ਉਹਨਾਂ ਨੇ ਮਾਮਲਾ ਦਰਜ ਕਰ ਲਿਆ। ਹੁਣ ਜਾਂ ਤਾਂ ਰਸਤਾ ਇਹ ਬਚਦਾ ਕਿ ਜ਼ਮਾਨਤ ਕਰਾ ਲਓ, ਅੰਦਰ ਜਾਓ, ਜਾਂ ਫਿਰ ਇਹ ਕੇਸ ਜਿਹੜਾ ਵਿਜੀਲੈਂਸ ਪਾਸੋਂ ਕਢਾ ਕੇ ਤੇ ਸੀਬੀਆਈ ਕੋਲ ਲੈ ਜਾਓ।
ਦੋ ਹੀ ਰਾਹ ਬਚਦੇ ਆ।
ਪਰ ਉਹਦੇ ਵਾਸਤੇ ਵੀ ਹੁਣ ਇਹੋ ਆ ਨਾ ਕਿ ਉੱਤੇ ਜੇ ਫਿਰ ਕੇਜਰੀਵਾਲ ਹੋਰੀ ਆ ਗਏ ਤੇ ਫਿਰ ਸਿਆਪਾ ਤੇ ਫਿਰ ਓਡੇ ਦਾ ਓਡਾ ਹੀ ਆ। ਇਹ ਵੀ ਹੈ ਨਾ, ਦੁਆ ਇਹ ਕਰੋ ਕਿ ਮੋਦੀ ਸਾਹਿਬ ਉੱਤੇ ਆ ਜਾਣ ਫਿਰ ਦੁਬਾਰਾ। ਇਹ ਇਹ ਚੀਜ਼ਾਂ ਨੇ। ਬਾਕੀ ਦੇਖੋ ਹੁਣ ਨਾਂ ਆ ਹਮਦਰਦ ਹੋਰਾਂ ਦਾ ਨਾਂ ਆ, ਅਜੀਤ ਪ੍ਰਕਾਸ਼ਨ ਦਾ ਆਪਣਾ ਨਾਂ ਆ, ਪਰ ਮੇਰੀ ਆਪਣੀ ਰਾਏ ਆ, ਮੈਂ ਮੈਨੂੰ ਕੋਈ ਛੋਟਾ ਕਵੇ, ਮੈਨੂੰ ਕੋਈ ਉਹਦੇ 'ਚ ਕੋਈ ਫਰਕ ਨਹੀਂ ਪੈਂਦਾ ਕਿ ਬਈ ਤੂੰ ਕੌਣ ਹੁੰਦਾ ਹੈ ਇਹੋ ਜਿਹੇ ਦਿੱਗਜ ਜਾਂ ਮਹਾਰਥੀਆਂ ਨੂੰ ਸਲਾਹ ਦੇਣ ਵਾਲੇ। ਇਹ ਕੋਈ ਉੱਤੋਂ ਨਹੀਂ ਡਿੱਗੇ, ਇਹ ਵੀ ਪ੍ਰੋਫੈਸ਼ਨ ਦੇ ਵਿੱਚ ਹੀ ਅੱਗੇ ਵਧੇ ਆ।
ਜੀ
ਜੇ ਵੱਡੇ ਪੱਤਰਕਾਰ ਆ ਤਾਂ ਇਹ ਪ੍ਰੋਫੈਸ਼ਨ 'ਚੋਂ ਹੀ ਅੱਗੇ ਵਧੇ ਆ।
ਜੀ।
ਇਹ ਕੋਈ ਮਤਲਬ ਕਿ ਉਹ ਇਹ ਨਹੀਂ ਹੈਗਾ ਕਿ ਜੰਮਦੇ ਟੈਗ ਲੈ ਕੇ ਪੈਦਾ ਹੋਏ ਸੀਗੇ। ਇੱਕ ਗੱਲ ਮੈਂ ਕਹੂੰਗਾ ਕਿ ਦੇਖੋ, ਪੱਤਰਕਾਰਤਾ ਕਰਦੇ ਆ ਜਾਂ ਆਪਣਾ ਪ੍ਰਕਾਸ਼ਨ ਜਾਂ ਆਪਣਾ ਮੀਡੀਆ ਹਾਊਸ ਚਲਾਉਂਦੇ ਆ, ਤੁਹਾਨੂੰ ਇਹੋ ਜਿਹੀਆਂ ਜ਼ਿੰਮੇਵਾਰੀਆਂ ਤੋਂ ਹੀ ਗੁਰੇਜ਼ ਕਰਨਾ ਚਾਹੀਦਾ।
ਹਾਂ, ਜਿਹੜੀ ਜਿਹੜੀ ਇੰਪੋਰਟੈਂਟ ਚੀਜ਼ ਹੈ ਸਭ ਤੋਂ।
ਪਹਿਲਾਂ ਰਾਜ ਸਭਾ ਲਈ, ਰਾਜ ਸਭਾ ਦੀ ਸੀਟ ਲਈ, ਫਿਰ ਤੁਸੀਂ ਇਸ ਤਰ੍ਹਾਂ ਦੀ ਅਗਲੇ ਨੂੰ ਕਹੋ ਕਿ ਹਾਂ ਬਾਈ ਤੁਸੀਂ ਆਪਦਾ ਬੰਦਾ ਲਾਓ ਕੋਈ। ਜਦ ਤੁਸੀਂ ਸਰਕਾਰੀ ਪੈਸਾ ਜਿੱਥੇ ਇਸਤੇਮਾਲ ਹੁੰਦਾ ਉਹਦੇ ਵਿੱਚ ਇਨਵੋਲਵ ਹੋ ਗਏ ਤੇ ਕੱਲ ਨੂੰ ਕਿਸੇ ਵੀ ਪਾਰਟੀ ਦੇ ਨਾਲ ਤੁਹਾਡੀ ਫਿੱਟ ਨਾ ਬੈਠੀ ਗੋਟੀ, ਕਿਉਂਕਿ ਕਾਂਗਰਸ ਨਾਲ ਵੀ ਫਿੱਟ ਬੈਠਦੀ ਸੀਗੀ, ਅਕਾਲੀਆਂ ਨਾਲ ਤੇ ਹੈ ਹੀ ਹੈ ਸੀਗੀ, ਤੁਹਾਨੂੰ ਪਤਾ ਹੀ ਹੈ।
ਜੀ।
ਪਰ ਇਹ ਸੋਚਣ ਦੀ ਜ਼ਰੂਰਤ ਸੀ ਕਿ ਉਸ ਵੇਲੇ ਬਾਰਾਂ ਚ, ਪਰ ਤੁਹਾਨੂੰ ਪਤਾ ਹੈ ਕਿ ਤੀਜੀ ਧਿਰ ਦੀ ਕੋਈ ਆਸ ਦੀ ਕਿਰਨ ਹੀ ਨਹੀਂ ਸੀਗੀ। ਪਰ ਇਹ ਸੋਚ ਕੇ ਚੱਲਣਾ ਚਾਹੀਦਾ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਖੇਡ ਦੇ ਵਿੱਚ ਇਨਵੋਲਵ ਹੋ ਗਏ, ਸੱਚਾ ਹੈ ਚਾਹੇ ਝੂਠਾ ਹੈ ਸਾਨੂੰ ਨਹੀਂ ਪਤਾ, ਉਹ ਤਾਂ ਕੋਰਟ ਨੇ ਤੈਅ ਕਰਨਾ ਹੈ, ਪਰ ਤੁਸੀਂ ਉਲਝਾ ਲਏ ਜਾ ਸਕਦੇ ਹੋ।
ਜੀ।
ਕਿਉਂਕਿ ਬਤੌਰ ਮੇਰਾ ਮੰਨਣਾ ਇਹੋ ਆ ਕਿ ਜੇ ਤੁਸੀਂ ਬਤੌਰ ਪੱਤਰਕਾਰ ਵਿਚਰਦੇ ਹੋ, ਬਤੌਰ ਮੀਡੀਆ ਹਾਊਸ ਦੇ ਮਾਲਕ ਵਿਚਰਦੇ ਹੋ, ਤਾਂ ਤੁਹਾਨੂੰ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਹੁੰਦੀ ਹੈ।
ਜੀ।
ਜਦੋਂ ਤੁਸੀਂ ਇਹਨਾਂ ਦੇ ਬਗਲਗੀਰ ਹੋਵੋਗੇ, ਇੱਕ ਦਿਨ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਨੁਕਸਾਨ ਝੱਲਣਾ ਹੀ ਪੈਂਦਾ ਜੀ।
ਜੀ ਜੀ ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ, ਕਿਉਂਕਿ ਜੇ ਤੁਸੀਂ ਕਿਤੇ ਵੀ ਸਰਕਾਰੀ ਕਮੇਟੀ ਦਾ ਜਿੱਥੇ ਕਿਤੇ ਪੈਸੇ ਦਾ ਵਰਤੇ ਹੋਈ ਆ, ਹਾਂ
ਐਥੀਕਲੀ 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 ਵੀ ਗਲਤ ਹੈ ਤੇ ਵੈਸੇ ਵੀ ਜੇ ਪੋਲੀਟੀਕਲੀ ਵੀ ਦੇਖੀਏ ਤੇ ਇਹ ਚੀਜ਼ ਫਸਾ ਦਿੰਦੀ ਹੈ, ਕਿਉਂਕਿ ਆਪਾਂ ਨੂੰ ਆਲੋਚਨਾਤਮਕ ਹੋਣਾ ਪਊਗਾ।
ਜੀ ਹਾਂ, ਉੱਥੇ ਧਿਰ ਬਣਾਇਆ ਜਾਏਗਾ, ਤੁਹਾਨੂੰ ਪਾਰਟੀ ਬਣਾਇਆ ਜਾਏਗਾ ਜਾਏਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ
ਉਹ ਸੱਚੀ ਹੈ, ਝੂਠੀ ਹੈ, ਕੀ ਹੈ, ਕੀ ਨਹੀਂ ਹੈਗਾ, ਉਹ ਗੱਲਬਾਤ ਹੀ ਰਹਿ ਜਾਂਦੀ ਹੈ ਜੀ।
ਜੀ ਜੀ ਜੀ।
ਤਾਂ ਇਸ ਦੇ ਨਾਲ ਹੀ ਆਪਾਂ ਗੱਲਬਾਤ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਖੋਲ੍ਹੀਏ ਮਿੰਟੂ ਜੀ, ਤਾਂ ਉਧਰਲੇ ਪਾਸੇ ਤੋਂ ਆਪਾਂ ਗੱਲਬਾਤ ਕਰ ਲਈਏ ਮਿੰਟੂ ਜੀ ਕਿ ਵੀ ਕਹਿੰਦੇ ਕਿ ਭਾਜਪਾ ਤੇ ਆਰਐਸਐਸ ਦਾ ਵੀ ਕਹਿੰਦੇ ਕਿ ਬਈ ਕਾਟੋ ਕਲੇਸ਼ ਪੂਰਾ ਚੱਲਦਾ ਪਿਆ ਜੀ, ਕਹਿੰਦੇ ਕਿ
ਨਹੀਂ, ਟ੍ਰਿਬਿਊਨ ਨੇ ਅੱਜ ਬਹੁਤ ਵੱਡੀ ਖਬਰ ਲਾਈ ਆ ਮੇਰੇ ਖਿਆਲ ਦੇ ਨਾਲ।
ਜੀ। ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਵੀ ਨਹੀਂ ਹਟਦੇ, ਮੈਨੂੰ ਲੱਗਦਾ ਉਹ ਵੀ ਮੈਨੂੰ ਲੱਗਦਾ ਇਸ ਮਸਲੇ ਦੇ ਉੱਤੇ ਬੋਲੇ ਆ।
ਪਤਾ ਨਹੀਂ ਜੀ, ਮੈਨੂੰ ਉਹਨਾਂ ਦਾ ਨਹੀਂ ਪਤਾ।
ਜੀ
ਟ੍ਰਿਬਿਊਨ ਨੇ ਇੱਕ ਬਹੁਤ ਵੱਡੀ ਖਬਰ ਲਾਈ ਹੈ ਚੰਡੀਗੜ੍ਹ ਤੋਂ।
ਜੀ
ਉਹ ਖਬਰ ਗੌਰ ਮੰਗਦੀ ਆ ਕਿ ਜੋ ਖੱਟਰ ਸਾਹਿਬ ਆ, ਉਹਨਾਂ ਨੂੰ ਰਾਸ਼ਟਰੀ ਪ੍ਰਧਾਨ ਕਹਿੰਦੇ ਨੇ ਇਹ, ਆਪਾਂ ਕੌਮੀ ਪ੍ਰਧਾਨ ਕਹੀਏ ਕਿ ਬਈ ਇਹ ਨੈਸ਼ਨਲ ਪ੍ਰੈਜ਼ੀਡੈਂਟ ਬਣਾਉਣਾ ਚਾਹੁੰਦੇ ਨੇ। ਕੌਣ ਬਣਾਉਣਾ ਚਾਹੁੰਦੇ? ਸਭ ਨੂੰ ਪਤਾ ਕਿ ਮੋਟਰਸਾਈਕਲ ਦੇ ਕਿਹਦੇ ਪਿੱਛੇ ਬਹਿੰਦੇ ਹੁੰਦੇ ਸਨ ਮੋਦੀ ਸਾਹਿਬ, ਕਿਹਦੇ ਨਾਲ ਇੱਕੋ ਦਰੀ ਤੇ ਪੈਂਦੇ ਸਨ,
ਜੀ। ਅੱਜ ਵੀ ਜ਼ਿਕਰ ਕਰਦੇ ਪਏ ਸੀ।
ਕਰਦੇ ਪਏ ਸਨ। ਹਾਂਜੀ, ਤਾਂ ਉਹਨਾਂ ਨੂੰ ਉਹ ਜ਼ਿਕਰ ਤੋਂ ਬਾਅਦ ਪਹਿਲਾ ਜਿਹੜਾ ਜ਼ਿਕਰ ਹੋਇਆ, ਖੱਟਰ ਸਾਹਿਬ ਪਤਾ ਨਹੀਂ ਕਿੱਥੇ ਦੁਆ ਕਰਦੇ ਹੋਣੇ, ਸੁੱਖ ਸੁੱਖਦੇ ਹੋਣੇ ਵੀ ਅੱਜ ਦਾ ਦਿਨ ਸੁੱਖ ਸੁੱਖਾਂ ਨਾਲ ਲੰਘ ਜਾਵੇ, ਕਿਉਂਕਿ ਅੱਗੇ ਗਏ ਸਨ ਬੋਲ ਕੇ ਤੇ ਕੁਝ ਘੰਟਿਆਂ ਬਾਅਦ ਟੈਂਟਾ ਹੋ ਗਿਆ ਸੀਗਾ।
ਹਾਂਜੀ।
ਤਾਂ ਹੁਣ ਇਹ ਆ ਕਿ ਇਹ ਖਬਰ ਟ੍ਰਿਬਿਊਨ ਵਾਲਿਆਂ ਦੀ ਆ ਕਿ ਖੱਟਰ ਨੂੰ ਰਾਸ਼ਟਰੀ ਪ੍ਰਧਾਨ ਲਾਉਣ ਦਾ ਤਹੱਈਆ ਕੀਤਾ ਜਾ ਰਿਹਾ, ਜਿਹਦੇ ਤੇ ਆਰਐਸਐਸ ਦੀ ਇੱਕ ਵੱਡੀ ਲੌਬੀ ਜਿਹੜੀ ਉਹ ਨਾਖੁਸ਼ ਆ। ਤੇ ਤੁਸੀਂ ਟ੍ਰਿਬਿਊਨ ਦੀ ਖਬਰ ਦੇ ਵਿੱਚੋਂ ਜੇ ਗੱਲ ਚੁੱਕ ਕੇ ਵੇਖੋਗੇ ਤਾਂ ਉਹਨਾਂ ਨੇ ਨਿਤਿਨ ਗਡਕਰੀ ਦਾ ਹਵਾਲਾ ਦਿੱਤਾ ਹੈ, ਪਰ ਇਸ ਤੋਂ ਵੀ ਅੱਗੇ ਜੇ ਗੱਲ ਤੋਰੀਏ ਤਾਂ ਨਿਤਿਨ ਗਡਕਰੀ ਹਰਿਆਣੇ 'ਚ ਆਏ ਹੋਏ ਨੇ।